ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਦੋ ਗਰੁੱਪਾਂ ਦੀ ਆਪਸੀ ਝੜਪ ਵਿੱਚ ਗੋਲੀਆਂ ਨਾਲ ਦਹਿਲਿਆ ਭਿੱਖੀਵਿੰਡ। ਬੀਤੀ ਕੱਲ੍ਹ ਭਿੱਖੀਵਿੰਡ ਵਿੱਚ ਦਹਿਸ਼ਤਗਰਦਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ, ਜਿੱਥੇ ਭਿੱਖੀਵਿੰਡ ਦੇ ਪੱਟੀ ਰੋਡ ਤੇ ਸਥਿਤ ਬੱਸ ਅੱਡੇ ਦੇ ਪਿੱਛੇ ਬਣੇ ਖੇਡ ਸਟੇਡੀਅਮ ਵਿੱਚ ਪੁਰਾਣੇ ਝਗੜੇ ਨੂੰ ਲੈ ਕੇ ਆਪਸ ਵਿੱਚ ਰਾਜ਼ੀਨਾਮਾ ਕਰਨ ਲਈ ਇਕੱਠੇ ਹੋਏ ਦੋ ਗਰੁੱਪਾਂ ਵਿਚਕਾਰ ਤਕਰਾਰ ਇਸ ਕਦਰ ਵੱਧ ਗਈ ਕਿ ਦੋਵਾਂ ਧਿਰਾਂ ਦੇ ਨੌਜਵਾਨਾਂ ਵੱਲੋਂ ਮਰਨ ਦੀ ਨੀਅਤ ਨਾਲ ਇੱਕ ਦੂਜੇ ਉੱਪਰ ਗੋਲੀਆਂ ਚਲਾ ਦਿੱਤੀਆਂ ਅਤੇ ਚਲਾਈਆਂ ਹੋਈਆਂ ਗੋਲੀਆਂ ਵਿੱਚ ਇੱਕ ਧਿਰ ਦਾ ਨੌਜਵਾਨ, ਜਿਹਦੇ ਸੱਜੀ ਲੱਤ ਤੇ ਗੋਲੀ ਲੱਗਣ ਨਾਲ ਉਕਤ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਸੁਰ ਸਿੰਘ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਗਰੁੱਪਾਂ ਨੂੰ ਇੱਕ ਖੂਨੀ ਝੜਪ ਵਿੱਚ ਇੱਕ ਨੌਜਵਾਨ ਦੇ ਜ਼ਖਮੀ ਹੋਣ ਤੋਂ ਬਾਅਦ ਦੋਵੇਂ ਗਰੁੱਪ ਦੇ ਬਾਕੀ ਸਾਰੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਉਧਰ ਪੁਲਿਸ ਵੱਲੋਂ ਮੁੱਢਲੀ ਤਫਤੀਸ਼ ਕਰਨ ਤੋਂ ਬਾਅਦ ਦੋਵੇਂ ਗਰੁੱਪਾਂ ਦੇ ਕਰੀਬ ਨੌ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਗੋਲੀ ਚੱਲਣ ਦੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਮਨੋਜ ਕੁਮਾਰ ਸ਼ਰਮਾ ਨੇ ਦੱਸਿਆ ਹੈ ਕਿ ਮਿਤੀ ਅਠਾਈ ਇੱਕ ਦੋ ਹਜ਼ਾਰ ਪੱਚੀ ਮੰਗਲਵਾਰ ਦੀ ਦੁਪਹਿਰ ਕਰੀਬ ਢਾਈ ਵਜੇ ਨੌਜਵਾਨ ਮੁੰਡਿਆਂ ਦੇ ਦੋ ਗਰੁੱਪ, ਜਿਨ੍ਹਾਂ ਵਿੱਚ ਇੱਕ ਗਰੁੱਪ ਦਾ ਮੁਖੀ ਬਲਦੇਵ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ Blade Road back side church Bhikhiwind ਆਪਣੇ ਚਾਰ ਪੰਜ ਅਣਪਛਾਤੇ ਸਾਥੀਆਂ ਨਾਲ ਮੁਸਲਾ, ਪਿਸਤੌਲਾਂ, ਦਾਤਰਾਂ ਨਾਲ ਹੋ ਕੇ ਬੱਲੇ ਰੋਡ ਨੇੜੇ stadium back side bus stand Bhikhiwind ਵਿਖੇ ਰਹਿੰਦਾ ਸੀ ਅਤੇ ਦੂਸਰਾ ਗਰੁੱਪ, ਜਿਨ੍ਹਾਂ ਦਾ ਮੁਖੀ ਜਸ਼ਨਦੀਪ ਸਿੰਘ ਉਰਫ ਭੀਮਾ ਪੁੱਤਰ ਹਰਜੀਤ ਸਿੰਘ ਵਾਸੀ ਵਾੜਾ ਭਿੱਖੀਵਿੰਡ ਸਮੇਤ ਆਪਣੇ ਸਾਥੀਆਂ ਨਾਲ ਬਿੱਲਾ ਪੁੱਤਰ ਸਤਨਾਮ ਸਿੰਘ ਵਾਸੀ ਮੁਰਗੀ ਖਾਨਾ ਕਲੋਨੀ ਪਊ ਐਡ ਲਵਪ੍ਰੀਤ ਸਿੰਘ ਉਰਫ ਲੱਭੂ ਪੁੱਤਰ ਹਰਦੀਪ ਸਿੰਘ ਵਾਸੀ ਮੁਰਗੀ ਖਾਨਾ ਕਲੋਨੀ ਪਊ ਐਡ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਹਰਜਿੰਦਰ ਸਿੰਘ ਉਰਫ ਜਿੰਦੀ ਵਾਸੀ ਵਾੜਾ ਭਿੱਖੀਵਿੰਡ ਸਮੇਤ ਦੋ ਤਿੰਨ ਹੋਰ ਅਣਪਛਾਤਿਆਂ ਦੇ ਪਿਸਤੌਲ ਤੇ ਦਾਤਰਾਂ ਨਾਲ ਮੁਸਲਾ ਹੋ ਕੇ ਬੱਲੇ ਰੋਡ ਨੇੜੇ stadium back side bus stand Bhikhiwind ਦੋਨਾਂ ਗਰੁੱਪਾਂ ਦਾ ਪਹਿਲਾਂ ਵਿਚਾਰ ਦੋ ਹਜ਼ਾਰ ਚੌਵੀ ਨੂੰ ਝਗੜਾ ਆਇਆ ਸੀ, ਜੋ ਕਿ ਬਲਦੇਵ ਸਿੰਘ ਗਰੁੱਪ ਨੇ ਜਸ਼ਨਦੀਪ ਸਿੰਘ ਨੂੰ ਦਾਤਰਾ ਕਿਰਪਾਨਾਂ ਨਾਲ ਸੱਟਾਂ ਮਾਰ ਕੇ ਬਹੁਤ ਸਖਤ ਜ਼ਖਮੀ ਕੀਤਾ ਸੀ, ਜੋ ਜਸ਼ਨਦੀਪ ਸਿੰਘ ਦੇ ਬਿਆਨਾਂ ਤੇ ਬਲਦੇਵ ਸਿੰਘ ਧਿਰ ਦੇ ਖਿਲਾਫ ਮੁਕੱਦਮਾ ਨੰਬਰ ਚਾਲੀ ਦੋ, ਜਿਹੜੇ ਧਾਰਾ ਤਿੰਨ ਸੌ ਸੱਤ ਤੇ ਤਿੰਨ ਸੌ ਛੇ ਆਈ ਈ ਪੀ ਸੀ ਅਧੀਨ ਥਾਣਾ ਭਿੱਖੀਵਿੰਡ ਵਿਖੇ ਮਾਮਲਾ ਦਰਜ ਹੋਇਆ ਸੀ, ਜੋ ਅਦਾਲਤ ਵਿੱਚ ਚੱਲ ਰਿਹਾ ਹੈ ਤੇ ਦੋਵੇਂ ਗਰੁੱਪ ਰਾਜ਼ੀਨਾਮੇ ਲਈ ਇਕੱਠੇ ਹੋਏ ਸਨ, ਪਰੰਤੂ ਰਾਜ਼ੀਨਾਮੇ ਦੀ ਬਜਾਏ ਦੋਵੇਂ ਗਰੁੱਪ ਇੱਕ ਦੂਜੇ ਨੂੰ ਮਾਰ ਦੇਣ ਦੀ ਨੀਅਤ ਨਾਲ ਇੱਕ ਦੂਸਰੇ ਉੱਪਰ ਫਾਇਰਿੰਗ ਕਰਨ ਲੱਗ ਗਏ, ਜਿਸ ਦੀ ਪਹਿਲ ਬਲਦੇਵ ਸਿੰਘ ਧੜੇ ਦੇ ਗਰੁੱਪ ਨੇ ਕੀਤੀ ਅਤੇ ਜਸ਼ਨਦੀਪ ਸਿੰਘ ਵੱਲੋਂ ਬਲਦੇਵ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ ਗਿਆ, ਜਿਸ ਦੇ ਸਿੱਟੇ ਵਜੋਂ ਬਲਦੇਵ ਸਿੰਘ ਦੀ ਸੱਜੀ ਲੱਤ ਦੇ ਗੋਡੇ ਦੇ ਉੱਪਰ ਗੋਲੀ ਲੱਗੀ, ਜਿਸ ਨੂੰ ਉਹਦੇ ਸਾਥੀਆਂ ਨੇ ਇਲਾਜ ਲਈ ਸਵਾਰੀ ਦਾ ਪ੍ਰਬੰਧ ਕਰਕੇ ਪਹਿਲਾਂ ਸਿਵਲ ਹਸਪਤਾਲ ਸੁਰ ਸਿੰਘ ਵਿਖੇ ਲਿਜਾਇਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਥਾਣਾ ਮੁਖੀ ਨੇ ਦੱਸਿਆ ਕਿ ਦੋਵਾਂ ਗਰੁੱਪਾਂ ਵੱਲੋਂ ਅਜਿਹਾ ਕਰਨ ਤੇ ਆਮ ਪਬਲਿਕ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਦੂਜੇ ਪਾਸੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਦਹਿਸ਼ਤ ਪੈਦਾ ਕਰਨ ਦਾ ਦੰਗਾ ਕੀਤਾ ਗਿਆ ਹੈ, ਜਿਸ ਤੇ ਥਾਣਾ ਭਿੱਖੀਵਿੰਡ ਦੀ ਪੁਲਿਸ ਦੀ ਬੀਐਨਐਸ ਦੀ ਧਾਰਾ ਇੱਕ ਸੌ ਨੌ, ਇੱਕ ਸੌ ਸੱਤਰ, ਸੱਤ ਸੌ, ਇੱਕ ਸੌ ਨੱਬੇ ਅਤੇ ਪੱਚੀ ਸਤਾਈ ਐਕਟ ਅਧੀਨ ਦੋਵਾਂ ਗਰੁੱਪਾਂ ਦੇ ਕਰੀਬ ਨੌ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਇੱਕ ਗਰੁੱਪ ਦਾ ਨੌਜਵਾਨ ਜ਼ਖਮੀ ਹੋ ਗਿਆ ਹੈ, ਜੋ ਕਿ ਜਿਹੜੇ ਇਲਾਜ ਚੱਲ ਰਿਹਾ ਹੈ ਅਤੇ ਬਾਕੀ ਸਾਰੇ ਫਰਾਰ ਦੱਸੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਲਦ ਹੀ ਦੋਵਾਂ ਗਰੁੱਪਾਂ ਦੇ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਸਰ, ਮੈਂ ਤਰੀਕ ਤੋਂ ਆਉਣ ਡਿਆ ਵਾਂ ਤਰਨਤਾਰਨ ਨੂੰ, ਠੀਕ ਆ, ਤੇ ਗੱਡੀ ਮੇਰੇ ਸਿਫਟ ਇਹਨਾਂ ਪਹਿਲਾਂ ਮਗਰ ਲਾਈ ਸੀ, ਅੱਗੇ ਪਿੱਛੇ ਕਰਦੇ ਸੀ, ਚਲੋ ਅਸੀਂ ਪਤਾ ਨਹੀਂ ਸਾਨੂੰ ਵੀ ਅਸੀਂ ਕਿਹਾ ਕੀ ਪਤਾ ਕਿਹਦੀ ਆ ਕਿਹਦੀ ਨਹੀਂ, ਅਸੀਂ ਗੌਰ ਨਹੀਂ ਕੀਤਾ। ਤੇ ਮੇਰੇ ਨਾਲ ਦੇ ਮੈਨੂੰ ਸਟੇਡੀਅਮ ਹਾਈ ਸਕੂਲ ਲਾਗੇ ਲਾਗੇ ਚੱਲ ਗਏ ਆ। ਮੈਂ ਬਾਥਰੂਮ ਕਰਨ ਗਿਆ ਵਾਂ, ਠੀਕ ਆ, ਉਦੋਂ ਇਹਨਾਂ ਮੇਰੇ ਫਾਇਰਿੰਗ ਇੱਕ ਇਹਨਾਂ ਫਾਇਰ ਤਾਂਹ ਨੂੰ ਮਾਰਿਆ ਵਾ, ਮੈਂ ਪਿੱਛਾ ਭੌਂਕੇ ਵੇਖਿਆ ਵਾ ਤੇ ਠੀਕ ਆ, ਇਹ ਹੀ ਇਹ ਭੀਮਾ ਹੀ ਤੇ ਜ- ਜ- ਜਸ਼ਨਦੀਪ ਸਿੰਘ ਉਰਫ ਭੀਮਾ, ਬਿੱਲਾ ਹੀ ਪਹੂਵਿੰਡ ਵਾਲਾ, ਠੀਕ ਆ, ਤੇ ਲੱਭੂ ਹੀ ਪਹੂਵਿੰਡ ਵਾਲਾ, ਤੇ ਦੂਜਾ ਮੇਰਾ ਬਰਲਾ ਝੁਰਲੂ ਹੀ, ਤੇ ਇੱਕ ਦੂਜਾ ਕੀ ਉਹਨੂੰ ਗੋਪੀ ਬੀਬੀ ਹੀ ਵਾੜੇ ਦਾ ਏ, ਭਿੱਖੀਵਿੰਡ ਦਾ ਏ, ਠੀਕ ਆ, ਤੇ ਦੂਜਾ ਇੱਕ ਹੋਰ ਹੀ ਹੈਪੀ ਹੀ ਡੀਜੇ ਵਾਲਾ ਲੱਗੋਂ ਵਾਲਾ। ਬਸ ਇਹੋ ਜਾਣੇ ਆ ਸਰ, ਬਾਕੀ ਪੰਜ ਛੇ ਅਨ ਹੋਰ ਮੁੰਡੇ ਸੀ, ਉਹਨਾਂ ਦਾ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ।
ਕਿੰਨੇ ਕੁ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਸਾਰਿਆਂ ਕੋਲੇ ਹੀ ਅੱਠ ਨੌ ਹਥਿਆਰ ਹੀ ਉਹਨਾਂ ਕੋਲੇ। ਜਦੋਂ ਮੈਂ ਡਿੱਗ ਗਿਆ ਵਾਂ, ਠੀਕ ਆ, ਗੋਲੀ ਮੇਰੇ ਲੱਗ ਗਈ ਆ ਪੱਟ ਤੇ, ਤਾਂ ਵੀ ਨਹੀਂ ਇਹਨਾਂ ਮੇਰਾ ਮੇ ਫਾਇਰਿੰਗ ਕਰਨ ਹਟੇ, ਫਾਇਰਿੰਗ ਕਰਦੇ ਰਹੇ ਆ ਇਹ।
ਕਿੰਨੇ ਕੁ ਫਾਇਰ ਅੰਦਾਜ਼ਾ ਹੋਏ?
ਫਾਇਰ ਘੱਟੋ ਘੱਟ ਨਹੀਂ ਮੇਰੇ ਨਤੀਜੇ ਨਾਲ ਅੱਠ ਨੌ ਫਾਇਰ ਦਸ ਕੀਤੇ ਇਹਨਾਂ ਲਾਗੇ, ਹਾਂਜੀ।
ਫਿਰ ਤੈਨੂੰ ਚੁੱਕ ਕੇ ਕੌਣ ਲਿਆਇਆ ਉੱਥੇ?
ਚੁੱਕ ਕੇ ਵੀਰ ਜੀ ਮੇਰੇ ਨਾਲ ਦੇ ਆ ਗਏ ਉਧਰੋਂ ਮੁੰਡੇ ਪਰਲੀ ਸਾਈਡ ਤੇ ਉੱਥੇ ਬਹੀ ਖਲੋਈਦਾ ਏ, ਠੀਕ ਆ, ਉੱਥੋਂ ਉਹਨਾਂ ਵੇਖਿਆ ਜਦੋਂ ਫਾਇਰਿੰਗ ਹੋਈ ਉਹਨਾਂ ਵੇਖਿਆ ਏ ਤੇ ਇਹ ਫਾਇਰ ਮਾਰ ਕੇ ਤੇ ਜਿਹੜੀ ਗਲੀ ਆ ਪੈਟਰੋਲ ਪੰਪ ਵਾਲੀ, ਅਹ ਪੱਟੀ ਰੋਡ ਵਾਲੀ, ਪੈਟਰੋ- ਪੱਟੀ ਰੋਡ ਵਾਲੇ ਪੈਟਰੋਲ ਪੰਪ, ਇਹ ਗਲੀ ਥਾਣੀ ਭੱਜ ਗਿਆ, ਸਟੇਡੀਅਮ ਚੋਂ ਨਿਕਲ ਕੇ ਗਲੀ ਥਾਣੀ ਭੱਜ ਗਏ ਆ ਸਾਰੇ। ਉੱਥੇ ਕੈਮਰੇ ਵੀ ਲੱਗੇ ਆ।
ਉਹ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਮੰਗ ਕਰਦੇ?
ਮੰਗ ਸਾਨੂੰ ਇਨਸਾਫ ਹੀ ਚਾਹੀਦਾ ਵੀਰ ਜੀ।
ਕੀ ਨਾਮ ਆਦਾ?
ਮੇਰਾ ਨਾਂ ਵੀਨਾ।
ਜਿਹੜੇ ਮੁੰਡੇ ਤੇ ਗੋਲੀ ਲੱਗੀ, ਕੀ ਲੱਗਦਾ ਤੇਰਾ?
ਇਹ ਮੇਰਾ ਬੇਟਾ।
ਕੀ ਗੱਲ ਕੀ ਹੋਈ ਹੈ?
ਗੱਲ ਸਰ ਕੁਛ ਵੀ ਨਹੀਂ, ਗੱਲ ਤੇ ਇਹ ਹੈ ਕਿ ਤਰੀਕ ਦੇ ਅਠਾਈ ਤਰੀਕ ਉਹਨਾਂ ਨੇ ਦਿੱਤੀ ਹੋਈ ਸੀ ਤੇ ਇਹ ਤਰੀਕ ਤੋਂ ਹੀ ਕੀ ਗਏ ਆ ਘਰੋਂ ਤੇ ਸਾਨੂੰ ਤੇ ਬਾਅਦ ਚ ਪਤਾ ਲੱਗਾ ਕਿ ਇਹਨੂੰ ਗੋਲੀ ਵੱਜੀ ਆ। ਅਸੀਂ ਇਹ ਪੁੱਛਿਆ ਕਿ ਕਿੱਥੇ ਵੱਜੀ ਆ, ਕ- ਕਿੰਨੇ ਮਾਰਿਆ, ਤੇ ਬਾਅਦ ਚ ਸਾਨੂੰ ਪਤਾ ਲੱਗਿਆ ਕਿ ਭੀਮੇ ਨੇ ਮਾਰੀਆਂ ਗੋਲੀਆਂ ਇਹਦੇ।
ਮਾਰੀਆਂ ਵੀ।
ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੋਈ ਆ।
ਦਰਖਾਸਤ ਕੀ ਮੰਗ ਕਰਦੇ ਹੋ?
ਮੰਗ ਸਾਡੇ ਤਾਂ ਇਨਸਾਫ ਚਾਹੀਦਾ ਸਾਡੇ। ਮੇਰਾ ਬੱਚਾ ਪਹਿਲਾਂ ਵੀ ਲੜਾਈ ਦੇ ਵਿੱਚ ਨਹੀਂ ਸੀ ਹੈਗਾ, ਉਹਨਾਂ ਨੇ ਜਾਣ ਕੇ ਅੜਾਇਆ। ਮੈਂ ਇੰਨੇ ਪੈਸੇ ਲਾ ਕੇ ਤੇ ਮੈਂ ਇਹਨੂੰ ਕਢਵਾਇਆ ਸੀ ਬਾਹਰ, ਫੇਰ ਦੁਬਾਰਾ ਮੇਰੇ ਬੱਚੇ ਨੂੰ ਉਹਨਾਂ ਨੇ ਸੱਟ ਲਾਈ। ਸਾਡੇ ਨਾਲ ਕੋਈ ਵੈਰ ਨਹੀਂ ਸੀ ਉਹਨਾਂ ਦਾ, ਕੋਈ ਦੁਸ਼ਮਣੀ ਨਹੀਂ ਸੀ। ਜਦੋਂ ਭੀਮੇ ਨੂੰ ਗੋਲੀ ਵੱਜੀਆਂ ਸੀ, ਮੇਰੇ ਵੀਰ ਨੇ ਖੁਦ ਚੁੱਕ ਕੇ ਲਿਆਂਦਾ ਸੀ ਉਹਨੇ। ਉਹਨਾਂ ਵੈਰ ਇਹਦੇ ਨਿਕਾਹ ਦੇ ਲਈ ਕੱਢੇ ਸੀ। ਮੇਰੇ ਵੀਰ ਨੇ ਤਾਂ ਕਦੀ ਕੁਛ ਕਿਹਾ ਹੀ ਨਹੀਂ ਕਿਸੇ ਨੂੰ। ਹਾਂਜੀ।
ਸਰ, ਇੱਕ ਭਿੱਖੀਵਿੰਡ ਦੇ ਵਿੱਚ ਕੋਈ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ, ਕੀ ਮਸਲਾ ਸਰ ਤੇ ਕੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ?
ਇੱਕ ਕੱਲ੍ਹ ਨਾ ਇੰਟੀਮੇਸ਼ਨ ਆਈ ਸੀਗੀ ਕਿ ਆ ਸਟੇਡੀਅਮ ਦੇ ਵਿੱਚ ਕੁਛ ਮੁੰਡੇ ਮੁੰਡੇ ਇਕੱਠੇ ਹੋਏ ਨੇ, ਆਪਸ ਵਿੱਚ ਉਹ ਕੁਛ ਜੇਲ੍ਹ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੋਈ ਕਨਫਲਿਕਟ ਸੀਗਾ, ਉਹਨੂੰ ਸੁਲਝਾਉਣ ਵਾਸਤੇ ਇਕੱਠੇ ਹੋਏ ਸੀਗੇ। ਉੱਥੇ ਇੱਕ ਦੂਜੇ ਦੇ ਨਾਲ ਗਾਲੋ ਗਾਲੀ ਹੋ ਗਈ ਤੇ ਗੋਲੀ ਚਲਾਤੀ ਇਹਨਾਂ ਨੇ। ਢਾਈ ਵਜੇ ਦਾ ਟਾਈਮ ਸੀਗਾ ਕੱਲ। ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਬੰਦੇ ਦੀ ਲੱਤ 'ਚ ਵੱਜ ਗਈ ਗੋਲੀ, ਉਹ ਸੁਰ ਸਿੰਘ ਦਾਖਲ ਆ। ਰਾਤੀ ਅਸੀਂ ਆਪ ਦੀ ਸਟੇਟਮੈਂਟ ਤੇ ਪਰਚਾ ਦਿੱਤਾ ਇਹਨਾਂ ਦੋਨਾਂ ਧਿਰਾਂ ਤੇ, ਕਿਉਂਕਿ ਇਹਨਾਂ ਉੱਥੇ ਪੂਰਾ ਦੰਗਾ ਕੀਤਾ।
ਕਾਨੂੰਨ ਵਿਵਸਥਾ ਨੂੰ ਹੱਥ 'ਚ ਲਿਆ ਪੂਰਾ। ਤੇ ਕੀ ਕੋਈ ਪਤਾ ਲੱਗਿਆ ਵੀ ਜਿਹੜੇ ਪਿਸਤੌਲ ਦੇ ਨਾਲ ਜਾਂ ਕਿਹੜੀ- ਜਿਹੜੀ ਗਨ ਦੇ ਨਾਲ ਫਾਇਰ ਕੀਤੇ ਉਹ ਅ, ਲਾਇਸੈਂਸੀ ਸੀ ਜਾਂ ਕਿੱਦਾਂ?
ਉਹ ਮੌਕੇ ਤੋਂ ਮੌਕੇ ਤੋਂ ਖੋਲ ਬਾਰਾਂ ਬੋਰ ਦੇ ਦੋ ਖੋਲ ਮਿਲੇ ਨੇ। ਬਾਕੀ ਤਸਦੀਕ ਕਰਦੇ ਹਾਂ, ਤਫਤੀਸ਼ ਦੇ ਵਿੱਚ ਪਤਾ ਲੱਗ ਜੂ ਕੀ ਕੀ ਚੱਲਿਆ ਉੱਥੇ।